ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸਟੈਟਿਸਟਿਕਸ ਕੈਨੇਡਾ ਨੇ ਅੰਕੜੇ ਕੀਤੇ ਜਾਰੀ। ਜੁਲਾਈ ਮਹੀਨੇ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਹੋਈ ਦੋ ਦਸ਼ਮਲਵ ਪੰਜ ਪ੍ਰਤੀਸ਼ਤ। ਕੈਨੇਡਾ ਸਰਕਾਰ ਨੇ ਨਵੀਂ ਫਰੈਂਕੋਫੋਨ ਪਾਇਲਟ ਸਕੀਮ ਦਾ ਕੀਤਾ ਐਲਾਨ, ਬਿਨੈਕਾਰ ਕਰ ਸਕਣਗੇ Study Permit ਅਪਲਾਈ। Ontario ਦੇ ਸਿਹਤ ਮੰਤਰੀ ਸਿਲਵੀਆ ਜੋਨਸ ਨੇ ਲਿਆ ਵੱਡਾ ਫੈਸਲਾ, ਸਕੂਲਾਂ ਤੇ ਚਾਈਲਡ ਕੇਅਰ ਸੈਂਟਰਾਂ ਦੇ ਨੇੜੇ ਨਹੀਂ ਬਣਨਗੇ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ। ਕੱਲ੍ਹ ਤੋਂ ਸ਼ੁਰੂ ਹੋ ਸਕਦੀ ਹੈ ਰੇਲ ਕਾਮਿਆਂ ਦੀ ਹੜਤਾਲ, ਕੰਪਨੀਆਂ ਨੇ ਟਰੱਕਿੰਗ ਕੰਪਨੀਆਂ ਵੱਲ ਮੋੜਿਆ ਮੂੰਹ। ਹੁਣ ਖਬਰਾਂ ਵਿਸਥਾਰ ਦੇ ਨਾਲ। ਜੁਲਾਈ ਮਹੀਨੇ ਦੇ ਵਿੱਚ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਦੋ ਦਸ਼ਮਲਵ ਪੰਜ ਪ੍ਰਤੀਸ਼ਤ ਹੋ ਚੁੱਕੀ ਹੈ। ਮਾਰਚ ਦੋ ਹਜ਼ਾਰ ਇੱਕੀ ਤੋਂ ਬਾਅਦ ਦੀ ਇਹ ਸਭ ਤੋਂ ਘੱਟ ਦਰ ਮੰਨੀ ਜਾ ਰਹੀ ਹੈ, ਜਿਸ ਤੋਂ ਬਾਅਦ ਕੈਨੇਡਾ ਵਾਸੀਆਂ ਨੂੰ ਇੱਕ ਰਾਹਤ ਮਿਲੀ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਯਾਤਰੀ ਵਾਹਨ ਅਤੇ ਬਿਜਲੀ ਮਹਿੰਗਾਈ ਦੇ ਵਿੱਚ ਵੀ ਗਿਰਾਵਟ ਵੇਖੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਬੀਤੇ ਦਿਨ ਕਿਹਾ ਹੈ ਕਿ ਜੁਲਾਈ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਦੋ ਦਸ਼ਮਲਵ ਪੰਜ ਪ੍ਰਤੀਸ਼ਤ ਦਰਜ ਹੋਈ ਹੈ। ਜੂਨ ਵਿੱਚ ਇਹ ਦਰ ਦੋ ਦਸ਼ਮਲਵ ਸੱਤ ਪ੍ਰਤੀਸ਼ਤ ਸੀ। ਅੰਕੜਾ ਏਜੰਸੀ ਅਨੁਸਾਰ ਮਾਰਚ ਦੋ ਹਜ਼ਾਰ ਇੱਕੀ ਤੋਂ ਬਾਅਦ ਇਹ ਮਹਿੰਗਾਈ ਦਰ ਦਾ ਸਭ ਤੋਂ ਹੇਠਲਾ ਪੱਧਰ ਹੈ। ਪਿਛਲੇ ਸਾਲ ਕੋਵਿਡ ਉੱਨੀ ਦੀਆਂ ਪਾਬੰਦੀਆਂ ਤੋਂ ਮੁਕਤ ਪਹਿਲੀਆਂ ਗਰਮੀਆਂ ਸਨ, ਜਿਸ ਕਰਕੇ ਹਵਾਈ ਟਿਕਟਾਂ ਅਤੇ ਹੋਟਲਾਂ ਦੇ ਕਿਰਾਏ ਕਾਫੀ ਉੱਪਰ ਦਰਜ ਹੋਏ ਸਨ, ਪਰ ਉਸ ਦੀ ਤੁਲਨਾ ਵਿੱਚ ਐਤਕੀਂ ਟਰੈਵਲ ਸੰਬੰਧੀ ਕੀਮਤਾਂ ਘੱਟ ਦਰਜ ਹੋਈਆਂ। ਗੱਡੀਆਂ ਅਤੇ ਬਿਜਲੀ ਦੀਆਂ ਕੀਮਤਾਂ ਵਿੱਚ ਵੀ ਸਾਲ ਦਰ ਸਾਲ ਪੱਧਰ ਤੇ ਗਿਰਾਵਟ ਦਰਜ ਕੀਤੀ ਗਈ। ਗਰੋਸਰੀ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਵਧੀਆਂ, ਜਦਕਿ ਰਿਹਾਇਸ਼ ਦੀਆਂ ਲਾਗਤਾਂ ਵਿੱਚ ਪੰਜ ਦਸ਼ਮਲਵ ਸੱਤ ਪ੍ਰਤੀਸ਼ਤ ਵਾਧਾ ਹੋਇਆ। ਕਿਰਾਏ ਦੀਆਂ ਲਾਗਤਾਂ ਪਿਛਲੇ ਸਾਲ ਦੇ ਮੁਕਾਬਲੇ ਅੱਠ ਦਸ਼ਮਲਵ ਪੰਜ ਪ੍ਰਤੀਸ਼ਤ ਵਧੀਆਂ ਨੇ, ਜਦਕਿ ਮਾਰਗੇਜ ਵਿਆਜ ਲਾਗਤਾਂ ਇੱਕੀ ਪ੍ਰਤੀਸ਼ਤ ਵਧੇਰੇ ਦਰਜ ਹੋਈਆਂ। ਇਸ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਟਵੀਟ ਕੀਤਾ ਤੇ ਕਿਹਾ ਕਿ ਸਾਨੂੰ ਇਹ ਯਕੀਨੀ ਬਣਾਉਣ ਲਈ ਹਜੇ ਵੀ ਬਹੁਤ ਸਾਰਾ ਕੰਮ ਕਰਨਾ ਬਾਕੀ ਹੈ ਕਿ ਕੈਨੇਡੀਅਨਾਂ ਨੂੰ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਰਾਹਤ ਮਹਿਸੂਸ ਹੋਵੇ, ਪਰ ਮਹਿੰਗਾਈ ਠੰਡੀ ਹੋ ਗਈ ਹੈ ਅਤੇ ਇਹ ਸਵਾਗਤ ਵਾਲੀ ਖਬਰ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਸਟੈਟਿਸਟਿਕਸ ਕੈਨੇਡਾ ਦੀ ਇੱਕ ਹੋਰ ਰਿਪੋਰਟ ਨੇ ਬਹੁਤ ਸਾਰੇ ਕੈਨੇਡੀਅਨਾਂ ਲਈ ਅੰਤ ਨੂੰ ਪੂਰਾ ਕਰਨ ਦੀ ਚੁਣੌਤੀ ਨੂੰ ਘਰ ਪਹੁੰਚਾਇਆ ਹੈ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਛੇ ਦਸ਼ਮਲਵ ਅੱਠ ਪ੍ਰਤੀਸ਼ਤ ਦੀ ਸਾਲਾਨਾ ਮਹਿੰਗਾਈ ਦਰ ਲਈ ਐਡਜਸਟ ਕੀਤਾ ਗਿਆ ਹੈ। ਦੋ ਹਜ਼ਾਰ ਬਾਈ ਦਰਮਿਆਨੇ ਪਰਿਵਾਰ ਟੈਕਸ ਤੋਂ ਬਾਅਦ ਦੀ ਆਮਦਨ ਦੋ ਹਜ਼ਾਰ ਇੱਕੀ ਦੇ ਮੁਕਾਬਲੇ ਚਾਰ ਪ੍ਰਤੀਸ਼ਤ ਘੱਟ ਸੀ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਇਕੱਲੇ ਮਾਪਿਆਂ ਵਾਲੇ ਪਰਿਵਾਰਾਂ, ਜਿਨ੍ਹਾਂ ਵਿੱਚ ਮਾਤਾ-ਪਿਤਾ ਦੀ ਉਮਰ ਪੱਚੀ ਸਾਲ ਤੋਂ ਘੱਟ ਸੀ, ਵਿੱਚ ਸਭ ਤੋਂ ਵੱਡੀ ਕਮੀ ਆਈ ਹੈ।
ਜੋ ਸਾਲ ਦੋ ਹਜ਼ਾਰ ਬਾਈ ਵਿੱਚ ਲਗਾਤਾਰ ਡਾਲਰਾਂ ਵਿੱਚ ਪੰਦਰਾਂ ਇਸ਼ਾਰੀਆ ਇੱਕ ਫੀਸਦੀ ਡਿੱਗ ਕੇ ਚੌਵੀ ਹਜ਼ਾਰ ਛੇ ਸੌ ਨੱਬੇ ਡਾਲਰ ਰਹਿ ਗਈ ਹੈ। ਕੁੱਲ ਮਿਲਾ ਕੇ ਕੈਨੇਡਾ ਵਿੱਚ ਮਹਿੰਗਾਈ ਦਾ ਦਬਾਅ ਇਸ ਸਾਲ ਲਗਾਤਾਰ ਘਟਿਆ ਹੈ ਅਤੇ ਜਨਵਰੀ ਤੋਂ ਸਾਲਾਨਾ ਮਹਿੰਗਾਈ ਦਰ ਤਿੰਨ ਫੀਸਦੀ ਤੋਂ ਹੇਠਾਂ ਦਰਜ ਕੀਤੀ ਜਾ ਰਹੀ ਹੈ। ਬੈਂਕ ਆਫ ਕੈਨੇਡਾ ਇਸ ਪ੍ਰਗਤੀ ਤੋਂ ਸੰਤੁਸ਼ਟ ਹੈ ਅਤੇ ਉਸਨੇ ਆਪਣੀਆਂ ਪਿਛਲੀਆਂ ਦੋ ਮੀਟਿੰਗਾਂ ਵਿੱਚ ਆਪਣੀ ਮੁੱਖ ਵਿਆਜ ਦਰ ਵਿੱਚ ਕਟੌਤੀ ਕੀਤੀ ਹੈ। ਬੈਂਕ ਦੇ ਗਵਰਨਰ ਟਿਫ ਮੈਕਲਮ ਸੰਕੇਤ ਦੇ ਚੁੱਕੇ ਨੇ ਕਿ ਜਿੰਨਾ ਚਿਰ ਮਹਿੰਗਾਈ ਦਰ ਹੇਠਾਂ ਵੱਲ ਜਾਂਦੀ ਰਹੇਗੀ, ਵਿਆਜ ਦਰਾਂ ਵਿੱਚ ਹੋਰ ਕਟੌਤੀ ਕੀਤੀ ਜਾ ਸਕਦੀ ਹੈ। ਬੈਂਕ ਆਫ ਕੈਨੇਡਾ ਦੀ ਮੌਜੂਦਾ ਵਿਆਜ ਦਰ ਚਾਰ ਇਸ਼ਾਰੀਆ ਪੰਜ ਪ੍ਰਤੀਸ਼ਤ ਹੈ। ਟੀ ਡੀ ਬੈਂਕ ਦੇ ਸੀਨੀਅਰ ਅਰਥਸ਼ਾਸਤਰੀ ਜੇਮਜ਼ ਔਰਲੈਂਡੋ ਨੇ ਕਿਹਾ ਕਿ ਅਗਲੀ ਮੀਟਿੰਗ ਵਿੱਚ ਬੈਂਕ ਆਫ ਕੈਨੇਡਾ ਵੱਲੋਂ ਹੋਰ ਪੱਚੀ ਅੰਕਾਂ ਦੀ ਕਟੌਤੀ ਕਰਨ, ਯਾਨੀ ਵਿਆਜ ਦਰ ਚਾਰ ਇਸ਼ਾਰੀਆ ਦੋ ਪੰਜ ਪ੍ਰਤੀਸ਼ਤ ਤੇ ਆਉਣ ਦੀ ਪੂਰੀ ਸੰਭਾਵਨਾ ਹੈ। ਬੈਂਕ ਆਫ ਕੈਨੇਡਾ ਵਿਆਜ ਦਰਾਂ ਦੇ ਫੈਸਲੇ ਬਾਰੇ ਚਾਰ ਸਤੰਬਰ ਨੂੰ ਐਲਾਨ ਕਰੇਗੀ। ਕੈਨੇਡਾ ਸਰਕਾਰ ਨੇ ਭਾਵੇਂ ਸਟੱਡੀ ਵੀਜ਼ਾ ਤੇ ਕੈਪ ਲਗਾਉਣ ਦੀ ਗੱਲ ਕਹਿ ਦਿੱਤੀ ਸੀ, ਪਰ ਹੁਣ ਸਟੱਡੀ ਵੀਜ਼ੇ ਮੁੜ ਤੋਂ ਖੋਲ੍ਹੇ ਜਾ ਰਹੇ ਨੇ। ਦਰਅਸਲ ਕੈਨੇਡੀਅਨ ਸਰਕਾਰ ਨੇ ਮਨੋਨੀਤ ਫ੍ਰੈਂਚ ਭਾਸ਼ਾ ਤੇ ਦੁਭਾਸ਼ੀ ਪੋਸਟ ਸੈਕੰਡਰੀ ਸੰਸਥਾਵਾਂ ਦੇ ਨਾਲ ਸਾਂਝੇਦਾਰੀ ਕਰਕੇ ਇੱਕ ਨਵੀਂ ਫ੍ਰੈਂਕੋਫੋਨ ਪਾਇਲਟ ਸਕੀਮ ਦਾ ਐਲਾਨ ਕੀਤਾ ਹੈ। ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਵਾਲੇ ਬਿਨੈਕਾਰਾਂ ਦੇ ਲਈ ਇਹ ਨਵਾਂ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਬਿਨੈਕਾਰ Study Permit ਦੇ ਲਈ ਅਪਲਾਈ ਕਰ ਸਕਦੇ ਨੇ ਤੇ ਉਹਨਾਂ ਨੂੰ ਬਹੁਤ ਸਾਰੀਆਂ ਛੋਟਾਂ ਵੀ ਮਿਲਣਗੀਆਂ। ਕੈਨੇਡਾ ਵੱਲੋਂ Study Permit ਉੱਤੇ ਆਉਣ ਵਾਲੇ ਅਜਿਹੇ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਨ ਲਈ ਪ੍ਰੋਗਰਾਮ ਲਿਆਂਦਾ ਜਾ ਰਿਹਾ ਹੈ, ਜਿਨ੍ਹਾਂ ਨੂੰ ਫ੍ਰੈਂਚ ਭਾਸ਼ਾ ਵਿੱਚ ਮੁਹਾਰਤ ਹਾਸਲ ਹੋਵੇ। ਇਸ ਦਾ ਐਲਾਨ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਵੱਲੋਂ ਬੀਤੇ ਹਫ਼ਤੇ ਕੀਤਾ ਗਿਆ ਹੈ। ਇਸ ਮੌਕੇ ਬੋਲਦਿਆਂ ਮਿਨਿਸਟਰ ਮਿਲਰ ਨੇ ਕਿਹਾ ਕਿ Francophone Minority Communities Student Pilot Program ਨੂੰ ਵੱਖ-ਵੱਖ ਵਿੱਦਿਅਕ ਅਦਾਰਿਆਂ ਨਾਲ ਮਿਲ ਕੇ ਚਲਾਇਆ ਜਾਵੇਗਾ। ਅੰਕੜਿਆਂ ਮੁਤਾਬਿਕ ਅਫਰੀਕਾ, ਮਿਡਲ ਈਸਟ ਆਦਿ ਵਿੱਚ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਡੀ ਗਿਣਤੀ ਹੈ, ਪਰ ਇਨ੍ਹਾਂ ਖੇਤਰਾਂ ਵਿੱਚ Study Permit ਦੀ ਪ੍ਰਵਾਨਗੀ ਦਰ ਪਿਛਲੇ ਸਮੇਂ ਵਿੱਚ ਘਟ ਰਹੀ ਹੈ। ਇਸ ਨਵੇਂ ਪਾਇਲਟ ਪ੍ਰੋਗਰਾਮ ਨਾਲ ਇਸ ਖੇਤਰ ਦੇ ਵਿਦਿਆਰਥੀਆਂ ਤੱਕ ਪਹੁੰਚ ਕਾਇਮ ਹੋ ਸਕੇਗੀ। ਰੇਡੀਓ ਕੈਨੇਡਾ ਇੰਟਰਨੈਸ਼ਨਲ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਇੱਕ ਪੁਰਾਣੀ ਰਿਪੋਰਟ ਮੁਤਾਬਿਕ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਕੈਨੇਡਾ ਨੂੰ ਦੁਨੀਆ ਭਰ ਤੋਂ ਕੁੱਲ ਤੇਈ ਲੱਖ ਚੁਹੱਤਰ ਹਜ਼ਾਰ ਤੀਹ ਸਟੱਡੀ ਵੀਜ਼ਾ ਅਰਜ਼ੀਆਂ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਤਿਹਾਈ ਤੋਂ ਵੱਧ ਸਿਰਫ ਭਾਰਤ ਤੋਂ ਸਨ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਇੱਕੀ ਦੌਰਾਨ ਇਮੀਗ੍ਰੇਸ਼ਨ ਵਿਭਾਗ ਵੱਲੋਂ ਕੁੱਲ ਤੇਰਾਂ ਲੱਖ ਤੇਰਾਂ ਹਜ਼ਾਰ ਪੰਜ ਸੌ ਚੌਵੀ ਸਟੱਡੀ ਵੀਜ਼ੇ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚੋਂ ਚਾਰ ਲੱਖ ਚੁਰਾਸੀ ਹਜ਼ਾਰ ਸੱਤ ਸੌ ਚੌਵੀ ਵੀਜ਼ੇ ਭਾਰਤੀ ਬਿਨੈਕਾਰਾਂ ਨੂੰ ਜਾਰੀ ਕੀਤੇ ਗਏ ਸਨ, ਜੋ ਕੁੱਲ ਜਾਰੀ ਕੀਤੇ ਗਏ ਵੀਜ਼ਿਆਂ ਦਾ ਲਗਭਗ ਸੈਂਤੀ ਪ੍ਰਤੀਸ਼ਤ ਹਿੱਸਾ ਬਣਦਾ ਹੈ। ਇਸ ਸਮੇਂ ਦੌਰਾਨ ਚੀਨੀ ਮੂਲ ਦੇ ਵਿਦਿਆਰਥੀਆਂ ਨੂੰ ਵੀ ਵੱਡੀ ਗਿਣਤੀ ਵਿੱਚ Study Permit ਜਾਰੀ ਹੋਏ।
ਭਾਰਤ ਅਤੇ ਹੋਰ ਦੇਸ਼ਾਂ ਵਿੱਚੋਂ ਆ ਰਹੇ ਇਹ ਵਿਦਿਆਰਥੀ ਅੰਗਰੇਜ਼ੀ ਵਿੱਚ ਮੁਹਾਰਤ ਹਾਸਲ ਹੁੰਦੇ ਨੇ ਅਤੇ ਇਹ ਪ੍ਰੋਗਰਾਮ ਫ੍ਰੈਂਚ ਭਾਸ਼ਾ ਵਿੱਚ ਮੁਹਾਰਤ ਵਾਲੇ ਵਿਦਿਆਰਥੀਆਂ ਲਈ ਰਾਹ ਪੱਧਰਾ ਕਰੇਗਾ। ਇਸ ਪ੍ਰੋਗਰਾਮ ਵਿੱਚ ਬਿਨੈਕਾਰਾਂ ਨੂੰ ਅਜਿਹਾ ਦਰਸਾਉਣ ਦੀ ਲੋੜ ਨਹੀਂ ਪਵੇਗੀ ਕਿ ਉਹ ਆਪਣਾ ਕੋਰਸ ਖਤਮ ਕਰਨ ਤੋਂ ਬਾਅਦ ਕੈਨੇਡਾ ਤੋਂ ਵਾਪਸ ਜਾਣਗੇ। ਗੌਰਤਲਬ ਹੈ ਕਿ ਸਟੱਡੀ ਵੀਜ਼ੇ, ਵਿਜ਼ਟਰ ਵੀਜ਼ੇ ਆਦਿ ਦੀ ਅਰਜ਼ੀ ਲਈ ਇਹ ਦਿਖਾਉਣਾ ਪੈਂਦਾ ਹੈ ਕਿ ਬਿਨੈਕਾਰ ਕੈਨੇਡਾ ਛੱਡ ਕੇ ਵਾਪਸ ਜਾਵੇਗਾ। Francophone Minority Communities Student Pilot Program ਵਿੱਚ ਸਟੱਡੀ ਵੀਜ਼ੇ ਦੀ ਪ੍ਰਵਾਨਗੀ ਦਰ ਨੂੰ ਵਧਾਉਣ ਦੇ ਲਈ ਕੈਨੇਡਾ ਤੋਂ ਵਾਪਸ ਜਾਣ ਜਿਹੀ ਸ਼ਰਤ ਨਹੀਂ ਹੋਵੇਗੀ। ਹਾਲਾਂਕਿ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਇਸ ਸਾਲ ਜਨਵਰੀ ਮਹੀਨੇ ਦੌਰਾਨ ਅਗਲੇ ਦੋ ਸਾਲਾਂ ਵਿੱਚ ਦਿੱਤੇ ਜਾਣ ਵਾਲੇ ਸਟੂਡੈਂਟ ਪਰਮਿਟਾਂ ਦੀ ਗਿਣਤੀ ਨੂੰ ਸੀਮਿਤ ਕਰਨ ਦਾ ਐਲਾਨ ਕੀਤਾ ਸੀ, ਪਰ ਇਹ ਨਵਾਂ ਪਾਇਲਟ ਪ੍ਰੋਗਰਾਮ ਇਸ ਕੈਪ ਦਾ ਹਿੱਸਾ ਨਹੀਂ ਹੋਵੇਗਾ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹ ਦੋ ਹਜ਼ਾਰ ਚੌਵੀ ਲਈ ਤਿੰਨ ਲੱਖ ਸੱਠ ਹਜ਼ਾਰ ਅੰਡਰ ਗ੍ਰੈਜੂਏਟ ਸਟੱਡੀ ਪਰਮਿਟਾਂ ਨੂੰ ਮਨਜ਼ੂਰੀ ਦੇਵੇਗੀ, ਜਿਸ ਦਾ ਉਦੇਸ਼ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਪ੍ਰਤੀਸ਼ਤ ਤੱਕ ਘੱਟ ਕਰਨਾ ਹੈ। ਪਾਇਲਟ ਪ੍ਰੋਗਰਾਮ ਦੇ ਤਹਿਤ ਪਹਿਲੇ ਸਾਲ ਲਈ ਤੇਈ ਸੌ ਸਟੱਡੀ ਪਰਮਿਟਸ ਦਾ ਟੀਚਾ ਹੈ, ਜਦਕਿ ਦੂਜੇ ਸਾਲ ਲਈ ਟੀਚਾ ਅਗਸਤ ਦੋ ਹਜ਼ਾਰ ਪੱਚੀ ਤੱਕ ਨਿਰਧਾਰਿਤ ਕੀਤਾ ਜਾਵੇਗਾ। ਇਸ ਪਾਇਲਟ ਪ੍ਰੋਗਰਾਮ ਵਿੱਚ Study Permit ਦੀ ਅਰਜ਼ੀ ਦੇਣ ਲਈ ਵਿਦਿਆਰਥੀਆਂ ਨੂੰ ਪ੍ਰੋਵਿੰਸ ਤੋਂ ਕੋਈ ਵੀ ਲੈਟਰ ਨਹੀਂ ਲੈਣਾ ਪਵੇਗਾ। ਇਹ ਬਿਨੈਕਾਰ ਸਿਰਫ ਕਾਲਜ ਤੋਂ ਲੈਟਰ ਲੈ ਕੇ ਹੀ ਅਰਜ਼ੀ ਦੇ ਸਕਣਗੇ। ਕੈਨੇਡਾ ਵਿੱਚ ਆਉਣ ਵਾਲੇ ਬਹੁਤ ਸਾਰੇ ਵਿਦਿਆਰਥੀ ਪੜ੍ਹਾਈ ਅਤੇ ਕੈਨੇਡੀਅਨ ਤਜਰਬਾ ਹਾਸਲ ਕਰਨ ਉਪਰੰਤ ਕੈਨੇਡਾ ਵਿੱਚ ਪੱਕੇ ਤੌਰ ਤੇ ਵਸ ਜਾਂਦੇ ਨੇ। ਮੌਜੂਦਾ ਸਮੇਂ ਦੌਰਾਨ ਪੀਆਰ ਲੈਣ ਵਿੱਚ ਆ ਰਹੀਆਂ ਦਿੱਕਤਾਂ ਦੇ ਦਰਮਿਆਨ ਇਹ ਪਾਇਲਟ ਪ੍ਰੋਗਰਾਮ ਵਿਦਿਆਰਥੀਆਂ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਰਾਹ ਪੱਧਰਾ ਕਰੇਗਾ। ਜਾਣਕਾਰੀ ਮੁਤਾਬਿਕ ਇਸ ਪਾਇਲਟ ਪ੍ਰੋਗਰਾਮ ਵਿੱਚ ਪੀਆਰ ਪ੍ਰੋਗਰਾਮ ਲਈ ਵੱਖ-ਵੱਖ ਸੈਟਲਮੈਂਟ ਸਰਵਿਸਿਜ਼ ਵਿਦਿਆਰਥੀਆਂ ਦੀ ਸਹਾਇਤਾ ਕਰਨਗੀਆਂ। ਇਸ ਪਾਇਲਟ ਪ੍ਰੋਗਰਾਮ ਲਈ ਪੂਰੇ ਦੇਸ਼ ਵਿੱਚ ਛੇ ਪ੍ਰੋਵਿੰਸਸ ਵਿੱਚ ਦਸ ਕਮਿਊਨਿਟੀਜ਼ ਦੀ ਚੋਣ ਕੀਤੀ ਗਈ ਹੈ। ਪ੍ਰੋਗਰਾਮ ਸੰਬੰਧੀ ਵਧੇਰੇ ਜਾਣਕਾਰੀ ਛੱਬੀ ਅਗਸਤ ਨੂੰ ਜਾਰੀ ਕੀਤੀ ਜਾਵੇਗੀ। Ontario ਸਰਕਾਰ ਨੇ ਇੱਕ ਬੇਹੱਦ ਸ਼ਲਾਘਾਯੋਗ ਫੈਸਲਾ ਲਿਆ ਹੈ। Ontario ਨੇ ਸਕੂਲਾਂ ਅਤੇ ਚਾਈਲਡ ਕੇਅਰ ਸੈਂਟਰਾਂ ਦੇ ਨੇੜੇ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਤੇ ਪਾਬੰਦੀ ਲਗਾ ਦਿੱਤੀ ਹੈ। ਸਿਹਤ ਮੰਤਰੀ ਸਿਲਵੀਆ ਜੋਨਸ ਨੇ ਸੁਰੱਖਿਅਤ ਖਪਤ ਤੋਂ ਬਿਨਾਂ ਨਵੇਂ ਹਾਰਟ ਹੱਬ ਮਾਡਲ ਦਾ ਵੀ ਐਲਾਨ ਕੀਤਾ ਹੈ। Ontario ਨੇ ਸਕੂਲਾਂ ਅਤੇ ਚਾਈਲਡ ਕੇਅਰ ਸੈਂਟਰਾਂ ਦੇ ਦੋ ਸੌ ਮੀਟਰ ਦੇ ਦਾਇਰੇ ਵਿੱਚ ਨਿਗਰਾਨੀ ਅਧੀਨ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਤੇ ਪਾਬੰਦੀ ਲਗਾ ਦਿੱਤੀ ਹੈ। ਸੂਬੇ ਭਰ ਵਿੱਚ ਦਸ ਸਹੂਲਤਾਂ ਨੂੰ ਮਾਰਚ ਦੋ ਹਜ਼ਾਰ ਪੱਚੀ ਤੱਕ ਸੁਰੱਖਿਅਤ ਖਪਤ ਸੇਵਾਵਾਂ ਪ੍ਰਦਾਨ ਕਰਨਾ ਬੰਦ ਕਰਨ ਲਈ ਮਜਬੂਰ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਇਲਾਜ ਕੇਂਦਰਾਂ ਵਿੱਚ ਤਬਦੀਲ ਕਰਨ ਦਾ ਵਿਕਲਪ ਦਿੱਤਾ ਜਾਵੇਗਾ। ਸਿਹਤ ਮੰਤਰੀ ਸਿਲਵੀਆ ਜੋਨਸ ਨੇ ਬੀਤੀ ਦੁਪਹਿਰ ਨੂੰ ਆਟਵਾ ਵਿੱਚ Ontario ਦੀ ਐਸੋਸੀਏਸ਼ਨ ਆਫ ਮਿਊਨਿਸਪੈਲਿਟੀਜ਼ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇਸ ਫੈਸਲੇ ਦਾ ਐਲਾਨ ਕੀਤਾ।
ਨਵੇਂ ਨਿਯਮਾਂ ਨਾਲ ਪ੍ਰਭਾਵਿਤ ਹੋਣ ਵਾਲੀਆਂ ਦਸ ਸਾਈਟਾਂ ਵਿੱਚੋਂ ਪੰਜ ਟੋਰਾਂਟੋ ਦੇ ਵਿੱਚ ਨੇ, ਜਦਕਿ ਇੱਕ ਇੱਕ ਔਟਵਾ, ਕਿਚਨਰ, ਥੰਡਰ ਬੇ, ਹੈਮਿਲਟਨ ਅਤੇ ਗੁਐਲਫ ਵਿੱਚ ਨੇ। ਕੈਨੇਡਾ ਸਰਕਾਰ ਨੇ ਆਪਣੀ ਵੈੱਬਸਾਈਟ ਤੇ Ontario ਵਿੱਚ ਤੇਈ ਸੁਰੱਖਿਅਤ ਖਪਤ ਸਾਈਟਾਂ ਦੀ ਸੂਚੀ ਦਿੱਤੀ ਏ। ਨਿਗਰਾਨੀ ਅਧੀਨ ਖਪਤ ਵਾਲੀਆਂ ਸਾਈਟਾਂ ਲੋਕਾਂ ਨੂੰ ਓਵਰਡੋਜ਼ ਦੇ ਜੋਖਮ ਨੂੰ ਘਟਾਉਣ ਲਈ ਟੀਕੇ ਲਗਾਉਣ, ਸੁੰਘਣ ਜਾਂ ਹੋਰ ਨਿਗਰਾਨੀ ਹੇਠ ਦਵਾਈਆਂ ਲੈਣ ਦੀ ਆਗਿਆ ਦਿੰਦੀਆਂ ਨੇ। ਜੋਨਸ ਨੇ ਕਿਹਾ ਕਿ ਸੂਬਾ ਨਵੇਂ ਬੇਘਰੇ ਅਤੇ ਨਸ਼ਾ ਰਿਕਵਰੀ ਟਰੀਟਮੈਂਟ ਯਾਨੀ ਕਿ ਹਾਰਟ ਹੱਬ ਦੇ ਉੱਨੀ ਵਿੱਚ ਤਿੰਨ ਸੌ ਅਠੱਤਰ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਿਹਾ ਹੈ। ਜੇਕਰ ਪੁਰਾਣੀਆਂ ਖਪਤ ਵਾਲੀਆਂ ਸਾਈਟਾਂ ਹਾਰਟ ਹੱਬ ਬਣਨ ਲਈ ਅਰਜ਼ੀ ਦੇਣ ਦੀ ਚੋਣ ਕਰਦੀਆਂ ਨੇ, ਤਾਂ ਪ੍ਰਾਂਤ ਨੇ ਕਿਹਾ ਹੈ ਕਿ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ। ਹਾਰਟ ਹੱਬ ਸੁਰੱਖਿਅਤ ਸਪਲਾਈ, ਨਿਰੀਖਣ ਕੀਤੇ ਨਸ਼ੀਲੇ ਪਦਾਰਥਾਂ ਦੇ ਖਪਤ ਜਾਂ ਸੂਈ ਐਕਸਚੇਂਜ ਪ੍ਰੋਗਰਾਮਾਂ ਦੀ ਪੇਸ਼ਕਸ਼ ਨਹੀਂ ਕਰਨਗੇ। ਇਸ ਦੀ ਬਜਾਏ ਉਹ ਸਹਾਇਤਾ ਦੇ ਹੋਰ ਰੂਪਾਂ ਦੀ ਪੇਸ਼ਕਸ਼ ਕਰਨਗੇ, ਜਿਵੇਂ ਕਿ ਸਹਾਇਕ ਰਿਹਾਇਸ਼, ਰੁਜ਼ਗਾਰ ਸਹਾਇਤਾ ਅਤੇ ਨਸ਼ਾ ਮੁਕਤੀ ਦੇਖਭਾਲ। ਜੋਨਸ ਨੇ ਕਿਹਾ ਕਿ ਇੱਥੇ ਕੋਈ ਇੱਕ ਨੁਸਖੇ ਵਾਲਾ ਫਾਰਮੂਲਾ ਨਹੀਂ ਹੈ, ਇਸ ਲਈ ਕਮਿਊਨਿਟੀ ਆਪਣੀਆਂ ਜ਼ਰੂਰਤਾਂ ਦੇ ਅਨੁਸਾਰ ਹੱਬ ਨੂੰ ਵਿਅਕਤੀਗਤ ਬਣਾ ਸਕਦੀ ਹੈ। ਉਸਨੇ ਕਿਹਾ ਕਿ ਪ੍ਰਾਂਤ ਕਿਸੇ ਵੀ ਨਵੀਂ ਖਪਤ ਸਾਈਟ ਨੂੰ ਬੰਦ ਕਰਨ ਲਈ ਫੰਡ ਨਹੀਂ ਦੇਵੇਗਾ। ਇਹ ਪੁੱਛੇ ਜਾਣ ਤੇ ਕਿ ਕੀ ਪ੍ਰਾਂਤ ਨੇ ਮੌਤਾਂ ਦੀ ਗਿਣਤੀ ਦਾ ਅੰਦਾਜ਼ਾ ਲਗਾਇਆ ਸੀ ਜੋ ਮੌਜੂਦਾ ਖਪਤ ਵਾਲੀਆਂ ਸਾਈਟਾਂ ਨੂੰ ਬੰਦ ਕਰਨ ਦੇ ਨਤੀਜੇ ਵਜੋਂ ਹੋਣਗੀਆਂ, ਉੱਥੇ ਰੋਕੀਆਂ ਗਈਆਂ ਓਵਰਡੋਜ਼ ਦੀ ਗਿਣਤੀ ਦੇ ਆਧਾਰ ਤੇ ਜੋਨਸ ਨੇ ਇਨਕਾਰ ਕੀਤਾ ਕਿ ਇਹ ਇੱਕ ਮੁੱਦਾ ਹੋਵੇਗਾ। ਐਚ I ਵੀ ਅਤੇ ਹੈਪੇਟਾਈਟਸ ਸੀ ਬਾਰੇ ਜਾਣਕਾਰੀ ਅਤੇ ਜਾਗਰੂਕਤਾ ਫੈਲਾਉਣ ਵਾਲੀ ਇੱਕ ਟੋਰਾਂਟੋ ਆਧਾਰਿਤ ਸੰਸਥਾ ਸੀ ਏ ਟੀ I E ਦੀ ਕਾਰਜਕਾਰੀ ਨਿਰਦੇਸ਼ਕ ਜੋਡੀ ਗਿਲਮੋਰ ਅਸਹਿਮਤ ਸੀ। ਦੋ ਸੌ ਮੀਟਰ ਦੀ ਪਾਬੰਦੀ ਤੋਂ ਪ੍ਰਭਾਵਿਤ ਮੌਜੂਦਾ ਖਪਤ ਵਾਲੀਆਂ ਸਾਈਟਾਂ ਸਮੇਤ ਸੰਸਥਾਵਾਂ ਕੋਲ ਹਾਰਟ ਹੱਬ ਬਣਨ ਲਈ ਅਰਜ਼ੀ ਦੇਣ ਲਈ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਹੋਵੇਗਾ। ਇੱਕ ਬਿਆਨ ਦੇ ਵਿੱਚ Ontario Liberal ਲੀਡਰ ਬੋਨੀ ਕ੍ਰੋਂਬੀ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਹੈ ਕਿ ਇਹ ਸਾਈਟਾਂ ਸਕੂਲਾਂ ਦੇ ਨੇੜੇ ਨਹੀਂ ਹੋਣੀਆਂ ਚਾਹੀਦੀਆਂ, ਜਦਕਿ ਨਸ਼ਾਖੋਰੀ ਅਤੇ ਮਾਨਸਿਕ ਸਿਹਤ ਸੰਕਟ ਲਈ ਸਮਾਰਟ, ਹਮਦਰਦ ਹੱਲ ਦੀ ਮੰਗ ਕੀਤੀ ਗਈ ਹੈ। Ontario N D P ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਸੂਬਾਈ ਸਰਕਾਰ ਨੂੰ ਇੱਕ ਚੱਲ ਰਹੇ ਬੇਘਰੇ ਅਤੇ ਨਸ਼ਾਖੋਰੀ ਦੇ ਸੰਕਟ ਵਿੱਚ ਭਾਈਚਾਰਿਆਂ ਤੋਂ ਜਨਤਕ ਸਿਹਤ ਸਹਾਇਤਾ ਲੈਣੀ ਚਾਹੀਦੀ ਹੈ, ਜਿਸ ਵਾਸਤੇ ਸੂਬਾ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ। ਰੇਲ ਕਾਮਿਆਂ ਦੀ ਹੜਤਾਲ ਕੰਢੇ ਤੇ ਆ ਚੁੱਕੀ ਹੈ ਤੇ ਹੁਣ ਕੁਝ ਕੰਪਨੀਆਂ ਅਜਿਹੀਆਂ ਵੀ ਸਾਹਮਣੇ ਆਈਆਂ ਨੇ ਜੋ ਸ਼ਿਪਮੈਂਟ ਵਾਸਤੇ ਟਰੱਕਿੰਗ ਦੇ ਵੱਲ ਮੂੰਹ ਮੋੜ ਰਹੀਆਂ ਨੇ। ਪਰ ਕੈਨੇਡਾ ਦੀ ਫਰੇਟ ਮੈਨੇਜਮੈਂਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਟਰੱਕ ਟਰਾਂਸਪੋਰਟੇਸ਼ਨ ਵਿਚਲੇ ਪਾੜੇ ਨੂੰ ਭਰਨ ਦੇ ਯੋਗ ਨਹੀਂ ਹੋਣਗੇ, ਭਾਵ ਟਰੱਕਾਂ ਦੇ ਵਿੱਚ ਇੰਨੀ ਸਮਰੱਥਾ ਨਹੀਂ ਹੁੰਦੀ ਜਿੰਨੀ ਟ੍ਰੇਨਾਂ ਦੇ ਵਿੱਚ ਹੁੰਦੀ ਹੈ। ਇੱਕ ਬੇਮਿਸਾਲ ਰੇਲਵੇ ਸਟਾਪੇਜ ਦੀ ਸੰਭਾਵਿਤ ਪੂਰਵ ਸੰਧਿਆ ਤੇ ਕੁਝ ਲੌਜਿਸਟਿਕ ਫਰਮਾਂ ਮਾਲ ਭੇਜਣ ਲਈ ਟਰੱਕਾਂ ਨੂੰ ਸੂਚੀਬੱਧ ਕਰ ਰਹੀਆਂ ਨੇ, ਜੋ ਕਿ ਨਹੀਂ ਤਾਂ ਰੇਲ ਦੁਆਰਾ ਭੇਜੀਆਂ ਜਾਣਗੀਆਂ। ਹਾਲਾਂਕਿ ਇਹ ਰਣਨੀਤੀ ਕਿੰਨੀ ਮਦਦਗਾਰ ਹੋ ਸਕਦੀ ਹੈ, ਇਸ ਦੀਆਂ ਸੀਮਾਵਾਂ ਨੇ।
ਕੈਨੇਡੀਅਨ ਟਰੱਕਿੰਗ ਅਲਾਇੰਸ ਦੇ ਪ੍ਰਧਾਨ ਸਟੀਫਨ ਲਾਸਕੋਵਸਕੀ ਨੇ ਕਿਹਾ ਕਿ ਫਰਵਰੀ ਤੋਂ ਸ਼ਿਪਰ ਇੱਕ ਵਿਆਪਕ ਹੜਤਾਲ ਅਤੇ ਵਾਧੂ ਟਰੱਕਿੰਗ ਸਮਰੱਥਾ ਨੂੰ ਲਾਈਨ ਕਰਨ ਦੀ ਸੰਭਾਵਨਾ ਨੂੰ ਵੇਖ ਰਹੇ ਨੇ। ਉਨ੍ਹਾਂ ਕਿਹਾ ਕਿ ਸ਼ਿਪਰ ਉਦਯੋਗ ਦੁਆਰਾ ਇੱਕ ਅਨੁਕੂਲਤਾ ਹੈ ਜੋ ਆਮ ਤੌਰ ਤੇ ਰੇਲ ਦੁਆਰਾ ਭਾੜੇ ਨੂੰ ਭੇਜੀ ਜਾਂਦੀ ਹੈ ਅਤੇ ਇਸ ਨੂੰ ਟਰੱਕ ਦੇ ਵਿੱਚ ਤਬਦੀਲ ਕਰਦੀ ਹੈ। ਕੈਲਗਰੀ ਆਧਾਰਿਤ ਜੌਰੀ ਲੌਜਿਸਟਿਕਸ ਨੇ ਪਿਛਲੇ ਹਫ਼ਤੇ ਦੇਰ ਨਾਲ ਸ਼ਿਫਟ ਕਰਨਾ ਸ਼ੁਰੂ ਕੀਤਾ ਸੀ। ਕੰਪਨੀ ਦੇ ਪ੍ਰਧਾਨ ਸੈਮ ਵੁੱਡਸ ਨੇ ਕਿਹਾ ਕਿ ਵੱਧ ਰਹੀ ਹੜਤਾਲ ਮੁੱਖ ਤੌਰ ਤੇ ਵਪਾਰ ਦੇ ਸਮੁੰਦਰੀ ਕੰਟੇਨਰ ਵਾਲੇ ਪਾਸੇ ਨੂੰ ਪ੍ਰਭਾਵਿਤ ਕਰਦੀ ਹੈ, ਜਿਸ ਨੂੰ ਆਮ ਤੌਰ ਤੇ ਰੇਲ ਦੁਆਰਾ ਬੰਦਰਗਾਹ ਤੱਕ ਅਤੇ ਇਸ ਤੋਂ ਲਿਜਾਇਆ ਜਾਂਦਾ ਹੈ। ਵੁੱਡਸ ਦਾ ਕਹਿਣਾ ਹੈ ਕਿ ਪਹਿਲਾਂ ਹੀ ਸਾਨੂੰ ਸਾਰੇ ਉਤਪਾਦ ਨੂੰ ਟਰਾਂਸਪੋਰਟ ਕਰਨਾ ਪਿਆ ਹੈ ਜੋ ਰੇਲ ਤੇ ਟਰੱਕ ਵਿੱਚ ਲਿਜਾਇਆ ਜਾਣਾ ਸੀ। ਵੁੱਡਸ ਦੀ ਕੰਪਨੀ ਤੇਲ ਖੇਤਰ ਦੇ ਉਪਕਰਨਾਂ ਤੋਂ ਲੈ ਕੇ ਕੱਪੜਿਆਂ ਤੱਕ, ਭੋਜਨ ਅਤੇ ਪੀਣ ਵਾਲੇ ਪਦਾਰਥਾਂ ਤੱਕ ਬਹੁਤ ਸਾਰੀਆਂ ਚੀਜ਼ਾਂ ਦੀ ਆਵਾਜਾਈ ਕਰਦੀ ਹੈ। ਉਹਨਾਂ ਕਿਹਾ ਕਿ ਜੇ ਹੜਤਾਲ ਹੁੰਦੀ ਹੈ ਤਾਂ ਸਾਨੂੰ ਸਭ ਕੁਝ ਟਰੱਕ ਵਿੱਚ ਤਬਦੀਲ ਕਰਨ ਲਈ ਮਜਬੂਰ ਹੋਣਾ ਪਵੇਗਾ। ਸੋਮਵਾਰ ਨੂੰ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ ਵਿਖੇ ਹਜ਼ਾਰਾਂ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਰੇਲਵੇ ਨੂੰ ਬਹੱਤਰ ਘੰਟੇ ਦੀ ਹੜਤਾਲ ਦਾ ਨੋਟਿਸ ਦਿੱਤਾ। ਸੀਐਨ ਰੇਲ ਨੇ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਇਹ ਉਸੇ ਸਮੇਂ ਕਰਮਚਾਰੀਆਂ ਨੂੰ ਬੰਦ ਕਰਨ ਦਾ ਇਰਾਦਾ ਰੱਖਦਾ ਹੈ ਜਦ ਤੱਕ ਕੋਈ ਸਮਝੌਤਾ ਜਾਂ ਬਾਈਂਡਿੰਗ ਆਰਬਿਟ੍ਰੇਸ਼ਨ ਤੱਕ ਪਹੁੰਚ ਨਹੀਂ ਹੁੰਦੀ। ਕੈਨੇਡਾ ਦੀ ਰੇਲਵੇ ਐਸੋਸੀਏਸ਼ਨ ਦੇ ਅਨੁਸਾਰ ਦੋਵੇਂ ਕੰਪਨੀਆਂ ਪ੍ਰਤੀਦਿਨ ਲਗਭਗ ਇੱਕ ਬਿਲੀਅਨ ਡਾਲਰ ਦੇ ਸਮਾਨ ਦੀ ਆਵਾਜਾਈ ਕਰਦੀਆਂ ਨੇ। ਅਰਥ ਵਿਵਸਥਾ ਵਿੱਚ ਕਾਰੋਬਾਰਾਂ ਲਈ ਕੋਈ ਆਸਾਨ ਜਵਾਬ ਨਹੀਂ ਹਨ ਜੋ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਮ ਤੌਰ ਤੇ ਰੇਲ ਦੁਆਰਾ ਲਿਜਾਈਆਂ ਜਾਣ ਵਾਲੀਆਂ ਵਸਤਾਂ ਦਾ ਕੀ ਕਰਨਾ ਹੈ। ਕੈਨੇਡੀਅਨ ਟਰੱਕਿੰਗ ਅਲਾਇੰਸ ਦੇ ਨਾਲ ਲਾਸਕੋਵਸਕੀ ਨੇ ਕਿਹਾ ਕਿ ਮੰਗ ਵਿੱਚ ਇਸ ਸੰਭਾਵੀ ਵਾਧੇ ਨੂੰ ਸੰਭਾਲਣ ਲਈ ਲੋੜੀਂਦੇ ਟਰੱਕ ਜਾਂ ਟਰੱਕ ਡਰਾਈਵਰ ਵੀ ਨਹੀਂ ਹਨ। ਹਾਲਾਂਕਿ ਸੁਸਤ ਉੱਤਰੀ ਅਮਰੀਕਾ ਦੀ ਆਰਥਿਕਤਾ ਦੇ ਕਾਰਨ ਉਦਯੋਗ ਵਿੱਚ ਆਮ ਨਾਲੋਂ ਵੱਧ ਸਮਰੱਥਾ ਹੈ। ਦੋ ਕਲਾਸ ਵਨ ਰੇਲਵੇ ਵਿੱਚ ਇੱਕ ਸੰਭਾਵਿਤ ਰੁਕਣ ਲਈ ਇਹ ਕਾਫੀ ਨਹੀਂ ਹੈ। ਇਹ ਗਾਹਕਾਂ ਨੂੰ ਹਵਾਈ ਆਵਾਜਾਈ ਤੇ ਵੀ ਵਿਚਾਰ ਕਰਨ ਲਈ ਜਾਂ ਗੈਰ ਜ਼ਰੂਰੀ ਸ਼ਿਪਮੈਂਟਾਂ ਨੂੰ ਸਟੋਰੇਜ ਵਿੱਚ ਪਾਉਣ ਲਈ ਵੀ ਉਤਸ਼ਾਹਿਤ ਕਰ ਰਹੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਰੇਲਾਂ ਰੁਕਦੀਆਂ ਨੇ ਤਾਂ ਫਿਰ ਬਹੁਤ ਸਾਰਾ ਨੁਕਸਾਨ ਝੱਲਣਾ ਪਵੇਗਾ। ਕੈਨੇਡਾ ਦੇ ਵਿੱਚ ਕੰਮ ਕਰਨ ਦੇ ਚਾਹਵਾਨ ਲੋਕਾਂ ਨੂੰ ਸਰਕਾਰ ਨੇ ਵੱਡਾ ਝਟਕਾ ਦੇ ਦਿੱਤਾ ਹੈ। ਤਾਜ਼ਾ ਜਾਣਕਾਰੀ ਦੇ ਮੁਤਾਬਿਕ ਕੈਨੇਡਾ ਸਰਕਾਰ ਵੱਲੋਂ Work Permit ਵਾਲਿਆਂ ਦਾ ਦਾਖਲਾ ਤਿੰਨ ਸਤੰਬਰ ਤੋਂ ਬੰਦ ਕੀਤਾ ਜਾ ਰਿਹਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਸ਼ੁਰੂਆਤ ਕਿਊਬੈਕ ਸੂਬੇ ਤੋਂ ਕੀਤੀ ਜਾ ਰਹੀ ਹੈ, ਜਿੱਥੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਵਾਲੀਆਂ ਅਰਜ਼ੀਆਂ ਤਿੰਨ ਸਤੰਬਰ ਤੋਂ ਬੰਦ ਕੀਤੀਆਂ ਜਾ ਰਹੀਆਂ ਨੇ ਤੇ ਹੌਲੀ-ਹੌਲੀ ਇਹ ਫੈਸਲਾ ਪੂਰੇ ਕੈਨੇਡਾ ਭਰ ਦੇ ਵਿੱਚ ਲਾਗੂ ਕੀਤਾ ਜਾਵੇਗਾ। ਸਰਕਾਰੀ ਮੀਡੀਆ ਦੀ ਰਿਪੋਰਟ ਮੁਤਾਬਕ ਐਲ ਐਮ ਆਈ ਏ ਅਰਜ਼ੀਆਂ ਤੇ ਰੋਕ ਛੇ ਮਹੀਨੇ ਤੱਕ ਜਾਰੀ ਰਹੇਗੀ। ਫੈਡਰਲ ਸਰਕਾਰ ਦੇ ਸੂਤਰਾਂ ਨੇ ਦੱਸਿਆ ਹੈ ਕਿ ਸਤਾਈ ਇਸ਼ਾਰੀਆ ਚਾਰ ਸੱਤ ਪ੍ਰਤੀ ਘੰਟਾ ਤੋਂ ਘੱਟ ਉਜਰਤ ਵਾਲੀਆਂ ਅਰਜ਼ੀਆਂ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ।
ਕਿਊਬੈਕ ਵਿੱਚ ਦਰਮਿਆਨੀ ਉਜਰਤ ਦਰ ਸਤਾਈ ਡਾਲਰ ਚੱਲ ਰਹੀ ਹੈ ਅਤੇ ਸੂਬਾ ਸਰਕਾਰ ਘੱਟ ਤੋਂ ਘੱਟ ਟੈਂਪਰੇਰੀ ਰੈਜ਼ੀਡੈਂਟਸ ਨੂੰ ਸੱਦਣ ਦੀ ਇੱਛੁਕ ਹੈ। ਕਿਊਬੈਕ ਦੇ ਪ੍ਰੀਮੀਅਰ ਫ੍ਰੈਂਸਵਾ ਲੈਗੋਲਟ ਨੇ ਕਈ ਮਹੀਨੇ ਤੋਂ ਕੈਨੇਡਾ ਸਰਕਾਰ ਨੂੰ ਅਜਿਹੀਆਂ ਪਾਬੰਦੀਆਂ ਲਾਗੂ ਕਰਨ ਦਾ ਸੱਦਾ ਦੇ ਦਿੱਤਾ ਹੈ, ਜਿਨ੍ਹਾਂ ਰਾਹੀਂ ਆਰਜ਼ੀ ਪ੍ਰਵਾਸ ਨੂੰ ਠੱਲ੍ਹ ਪਾਈ ਜਾ ਸਕੇ। ਕੈਨੇਡਾ ਸਰਕਾਰ ਵੱਲੋਂ ਇੱਕ ਹੋਰ ਸਖਤ ਇਮੀਗ੍ਰੇਸ਼ਨ ਨੀਤੀ ਅਜਿਹੇ ਸਮੇਂ ਲਿਆਂਦੀ ਜਾ ਰਹੀ ਹੈ, ਜਦੋਂ ਸੰਯੁਕਤ ਰਾਸ਼ਟਰ ਦੀ ਇੱਕ ਰਿਪੋਰਟ ਵਿੱਚ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਗੁਲਾਮ ਬਣਾਏ ਜਾਣ ਦੇ ਦੋਸ਼ ਲਗਾਏ ਗਏ। ਰਿਪੋਰਟ ਕਹਿੰਦੀ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਨਾ ਸਿਰਫ ਸਰੀਰਕ ਅਤੇ ਮਾਨਸਿਕ ਤਸੀਹੇ ਝੱਲਣੇ ਪੈ ਰਹੇ ਨੇ, ਸਗੋਂ ਇੰਪਲਾਇਰ ਤਨਖਾਹਾਂ ਦੇਣ ਤੋਂ ਵੀ ਸਾਫ਼ ਮੁੱਕਰ ਜਾਂਦੇ ਨੇ। ਵਿਦੇਸ਼ੀ ਕਾਮਿਆਂ ਨਾਲ ਬੇਹੱਦ ਮੰਦੀ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਸੈਕਸ਼ੂਅਲ ਹਰਾਸਮੈਂਟ ਦੀਆਂ ਸ਼ਿਕਾਇਤਾਂ ਵੀ ਸਾਹਮਣੇ ਆ ਰਹੀਆਂ ਨੇ। ਰਿਪੋਰਟ ਵਿੱਚ ਕੈਨੇਡਾ ਸਰਕਾਰ ਨੂੰ ਆਰਜ਼ੀ ਵਿਦੇਸ਼ੀ ਕਾਮਿਆਂ ਨਾਲ ਸੰਬੰਧਿਤ ਨਿਯਮਾਂ ਵਿੱਚ ਵੱਡੀ ਤਬਦੀਲੀ ਕਰਨ ਦਾ ਸੱਦਾ ਦਿੱਤਾ ਗਿਆ ਹੈ, ਤਾਂ ਕਿ ਕਿਰਤੀਆਂ ਦੀ ਰਿਹਾਇਸ਼, ਹੈਲਥ ਕੇਅਰ ਅਤੇ ਇਮੀਗ੍ਰੇਸ਼ਨ ਸਟੇਟਸ ਦਾ ਮਸਲਾ ਰੁਜ਼ਗਾਰਦਾਤਾਵਾਂ ਦੇ ਕੰਟਰੋਲ ਤੋਂ ਬਾਹਰ ਹੋ ਸਕੇ। ਸੰਯੁਕਤ ਰਾਸ਼ਟਰ ਦੀ ਰਿਪੋਰਟ ਬਾਰੇ ਟਿੱਪਣੀ ਕਰਦਿਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਆਖ ਚੁੱਕੇ ਨੇ ਕਿ ਗੁਲਾਮ ਸ਼ਬਦ ਦੀ ਵਰਤੋਂ ਬੇਹੱਦ ਭੜਕਾਊ ਹੈ ਅਤੇ ਕੁਝ ਕਮੀਆਂ ਦੇ ਆਧਾਰ ਤੇ ਪੂਰੇ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਗਲਤ ਨਹੀਂ ਠਹਿਰਾਇਆ ਜਾ ਸਕਦਾ। ਇਮੀਗ੍ਰੇਸ਼ਨ ਮੰਤਰੀ ਨੇ ਮੰਨਿਆ ਹੈ ਕਿ ਕੁਝ ਮਾਮਲਿਆਂ ਵਿੱਚ ਆਰਜ਼ੀ ਵਿਦੇਸ਼ੀ ਕਾਮਿਆਂ ਨਾਲ ਧੱਕੇਸ਼ਾਹੀ ਦੇ ਦੋਸ਼ਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਪੂਰੇ ਪ੍ਰੋਗਰਾਮ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਉਣਾ ਸਰਾਸਰ ਗੈਰ-ਵਾਜਬ ਹੈ। ਮਾਰਕ ਮਿਲਰ ਦਾ ਕਹਿਣਾ ਸੀ ਕਿ ਕਿਸੇ ਵੀ ਮੁਲਾਜ਼ਮ ਨਾਲ ਬਦਸਲੂਕੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਤੇ ਜੇ ਕੋਈ ਅਜਿਹਾ ਕਰਦਾ ਹੈ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਦੋ ਹਜ਼ਾਰ ਸੋਲਾਂ ਵਿੱਚ ਪੰਦਰਾਂ ਹਜ਼ਾਰ ਅੱਠ ਸੌ ਸਤਾਰਾਂ ਆਰਜ਼ੀ ਵਿਦੇਸ਼ੀ ਕਾਮੇ ਕੈਨੇਡਾ ਪੁੱਜੇ ਤੇ ਸਾਲ ਦੋ ਹਜ਼ਾਰ ਤੇਈ ਤੱਕ ਇਹ ਅੰਕੜਾ ਵੱਧ ਕੇ ਤਰਾਸੀ ਹਜ਼ਾਰ ਛੇ ਸੌ ਚੁਰੰਜਾ ਹੋ ਗਿਆ। ਕੋਰੋਨਾ ਮਹਾਮਾਰੀ ਮਗਰੋਂ ਕਾਮਿਆਂ ਦੀ ਕਿੱਲਤ ਨੂੰ ਵੇਖਦਿਆਂ ਦੋ ਹਜ਼ਾਰ ਬਾਈ ਵਿੱਚ ਦਰਵਾਜ਼ੇ ਖੋਲ੍ਹ ਦਿੱਤੇ ਗਏ ਅਤੇ ਆਰਜ਼ੀ ਵਿਦੇਸ਼ੀ ਕਾਮਿਆਂ ਦੀ ਗਿਣਤੀ ਦੋ ਹਜ਼ਾਰ ਸੋਲਾਂ ਦੇ ਮੁਕਾਬਲੇ ਛੇ ਗੁਣਾ ਤੱਕ ਵੱਧ ਗਈ। ਕੈਨੇਡਾ ਸਰਕਾਰ ਖੁਦ ਚਾਹੁੰਦੀ ਹੈ ਕਿ ਆਰਜ਼ੀ ਵਿਦੇਸ਼ੀ ਕਾਮਿਆਂ ਨੂੰ ਬਦਤਰ ਹਾਲਾਤਾਂ ਦੇ ਵਿੱਚ ਕੰਮ ਨਾ ਕਰਨਾ ਪਵੇ ਅਤੇ ਜਲਦ ਹੀ ਕਿਊਬੈਕ ਵਾਲਾ ਨਿਯਮ ਪੂਰੇ ਕੈਨੇਡਾ ਦੇ ਵਿੱਚ ਲਾਗੂ ਕੀਤਾ ਜਾ ਸਕੇ, ਜਿਸ ਅਧੀਨ ਤੈਅਸ਼ੁਦਾ ਹੱਦ ਤੋਂ ਹੇਠਾਂ ਤਨਖਾਹਾਂ ਦੀ ਪੇਸ਼ਕਸ਼ ਕਰਨ ਵਾਲੀਆਂ ਕੰਪਨੀਆਂ ਐਲ ਐਮ ਆਈ ਏ ਅਰਜ਼ੀਆਂ ਦਾਖਲ ਨਹੀਂ ਕਰ ਸਕਣਗੀਆਂ। ਸਿਰਫ ਇੰਨਾ ਹੀ, ਆਰਜ਼ੀ ਵਿਦੇਸ਼ੀ ਕਾਮੇ ਰੱਖਣ ਵਾਲੇ ਇੰਪਲਾਇਰਜ਼ ਵਾਸਤੇ ਵੀ ਸ਼ਰਤਾਂ ਸਖਤ ਕੀਤੀਆਂ ਜਾਣਗੀਆਂ। ਕੈਨੇਡਾ ਬਾਰਡਰ ਏਜੰਸੀ ਨੇ ਆਪਣੇ ਸਿਸਟਮ ਦੇ ਵਿੱਚ ਤਕਨੀਕੀ ਖਰਾਬੀ ਆਉਣ ਦੀ ਗੱਲ ਆਖੀ ਹੈ। ਕਈ ਏਅਰਪੋਰਟਾਂ ਤੇ ਕਸਟਮਜ਼ ਕਿਓਸਕ ਪ੍ਰਭਾਵਿਤ ਹੋਏ ਨੇ। ਟੋਰਾਂਟੋ ਪੀਅਰਸਨ ਏਅਰਪੋਰਟ ਨੇ ਯਾਤਰੀਆਂ ਨੂੰ ਕਸਟਮਜ਼ ਉੱਤੇ ਆਮ ਨਾਲੋਂ ਵੱਧ ਸਮਾਂ ਲੱਗਣ ਦੀ ਵੀ ਗੱਲ ਆਖੀ ਹੈ ਤੇ ਅਗਾਹ ਕੀਤਾ ਗਿਆ ਹੈ ਕਿ ਤੁਹਾਨੂੰ ਇੱਥੇ ਆ ਕੇ ਥੋੜਾ ਸਮਾਂ ਇੰਤਜ਼ਾਰ ਕਰਨਾ ਪੈ ਸਕਦਾ ਹੈ, ਕਿਉਂਕਿ ਸਿਸਟਮ ਦੇ ਵਿੱਚ ਤਕਨੀਕੀ ਖਰਾਬੀ ਚੱਲ ਰਹੀ ਹੈ। ਖਰਾਬੀ ਕਦੋਂ ਅਤੇ ਕਿਵੇਂ ਆਈ, ਇਸ ਬਾਰੇ ਕੋਈ ਵੀ ਵੇਰਵੇ ਪ੍ਰਦਾਨ ਨਹੀਂ ਕੀਤੇ ਗਏ।
Canada border services agency ਦਾ ਕਹਿਣਾ ਹੈ ਕਿ ਉਹਨਾਂ ਦੇ ਸਿਸਟਮ ਵਿੱਚ ਕੁਝ ਖਰਾਬੀ ਆਉਣ ਕਰਕੇ ਕਈ ਹਵਾਈ ਅੱਡਿਆਂ ਤੇ ਕਸਟਮਜ਼ ਸਕਰੀਨਿੰਗ ਪ੍ਰਭਾਵਿਤ ਹੋ ਰਹੀ ਹੈ। ਸੀ ਬੀ ਐਸ ਏ ਨੇ ਮੰਗਲਵਾਰ ਨੂੰ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਇਸ ਤਕਨੀਕੀ ਖਰਾਬੀ ਬਾਰੇ ਜਾਣਕਾਰੀ ਦਿੱਤੀ, ਪਰ ਇਹ ਖਰਾਬੀ ਕਿੰਨੀ ਕੁ ਵੱਡੀ ਹੈ ਤੇ ਕਿਸ ਕਾਰਨ ਕਰਕੇ ਹੋਈ, ਇਸ ਬਾਰੇ ਵੇਰਵੇ ਨਹੀਂ ਦਿੱਤੇ ਗਏ। ਕੈਨੇਡਾ ਦੇ ਕਈ ਪ੍ਰਮੁੱਖ ਹਵਾਈ ਅੱਡਿਆਂ ਦੇ ਅਨੁਸਾਰ ਤਕਨੀਕੀ ਖਰਾਬੀ ਕਰਕੇ ਅਜਿਹੇ ਕਈ ਕਿਸਕ ਠੱਪ ਹੋ ਗਏ ਨੇ, ਜਿਨ੍ਹਾਂ ਦੀ ਵਰਤੋਂ ਯਾਤਰੀ ਕੈਨੇਡਾ ਪਹੁੰਚਣ ਤੇ ਕਸਟਮ ਜਾਣਕਾਰੀ ਭਰਨ ਲਈ ਕਰਦੇ ਨੇ। ਆਊਟੇਜ ਕਾਰਨ ਸੀ ਬੀ ਐਸ ਏ ਏਜੰਟ ਯਾਤਰੀਆਂ ਦੀ ਕਸਟਮਜ਼ ਸੰਬੰਧੀ ਜਾਣਕਾਰੀ ਨੂੰ ਹੱਥੀਂ ਪ੍ਰੋਸੈਸ ਕਰ ਰਹੇ ਨੇ। ਟੋਰਾਂਟੋ ਪੀਅਰਸਨ ਏਅਰਪੋਰਟ ਨੇ ਯਾਤਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਊਟੇਜ ਕਾਰਨ ਕਸਟਮ ਕਿਸਕ ਤੇ ਦੇਰੀ ਹੋ ਸਕਦੀ ਹੈ। ਟਵਿੱਟਰ ਤੇ ਇੱਕ ਪੋਸਟ ਵਿੱਚ ਟੋਰਾਂਟੋ ਏਅਰਪੋਰਟ ਨੇ ਲਿਖਿਆ ਹੈ ਕਿ ਟਰਮੀਨਲ ਇੱਕ ਅਤੇ ਤਿੰਨ ਤੇ ਪ੍ਰਾਇਮਰੀ ਇੰਸਪੈਕਸ਼ਨ ਕਿਸਕ ਪ੍ਰਭਾਵਿਤ ਹੋਏ ਨੇ, ਜਿਸ ਕਰਕੇ ਕਸਟਮਜ਼ ਵੇਲੇ ਆਮ ਨਾਲੋਂ ਵਧੇਰੇ ਸਮਾਂ ਲੱਗ ਸਕਦਾ ਹੈ। ਹੈਲੀਫੈਕਸ ਸਟੈਨਫੀਲਡ ਇੰਟਰਨੈਸ਼ਨਲ ਏਅਰਪੋਰਟ ਅਤੇ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਨੇ ਵੀ ਯਾਤਰੀਆਂ ਨੂੰ ਅਗਾਹ ਕੀਤਾ ਹੈ ਕਿ ਉਹਨਾਂ ਨੂੰ ਕਸਟਮਜ਼ ਤੇ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਂਟਰੀਅਲ ਏਅਰਪੋਰਟ ਦੇ ਇੱਕ ਬੁਲਾਰੇ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਹੈ ਕਿ ਇਹ ਆਊਟੇਜ ਦੇਸ਼ ਵਿਆਪੀ ਹੈ, ਪਰ ਮੌਂਟਰੀਅਲ ਵਿੱਚ ਇਸ ਕਰਕੇ ਕੋਈ ਬਹੁਤੀ ਦੇਰੀ ਨਹੀਂ ਹੋ ਰਹੀ। ਆਟਵਾ ਇੰਟਰਨੈਸ਼ਨਲ ਏਅਰਪੋਰਟ ਨੇ ਵੀ ਸਰਕਾਰੀ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਆਟੋਮੈਟਿਕ ਕਿਸਕ ਦਾ ਠੱਪ ਹੋਣਾ ਆਟਵਾ ਏਅਰਪੋਰਟ ਤੇ ਫਿਲਹਾਲ ਬੇਤਹਾਸ਼ਾ ਦੇਰੀਆਂ ਦਾ ਕਾਰਨ ਨਹੀਂ ਬਣ ਰਿਹਾ। ਮੀਡੀਆ ਨੇ ਹੋਰ ਜਾਣਕਾਰੀ ਲਈ ਸੀ ਬੀ ਐਸ ਏ ਨਾਲ ਵੀ ਸੰਪਰਕ ਕੀਤਾ ਹੈ ਤੇ ਹੋਰ ਜਾਣਕਾਰੀ ਮਿਲਦਿਆਂ ਹੀ ਸਾਂਝੀ ਕੀਤੀ ਜਾਵੇਗੀ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸਟੈਟਿਸਟਿਕਸ ਕੈਨੇਡਾ ਨੇ ਅੰਕੜੇ ਕੀਤੇ ਜਾਰੀ। ਜੁਲਾਈ ਮਹੀਨੇ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਹੋਈ ਦੋ ਦਸ਼ਮਲਵ ਪੰਜ ਪ੍ਰਤੀਸ਼ਤ। ਕੈਨੇਡਾ ਸਰਕਾਰ ਨੇ ਨਵੀਂ ਫਰੈਂਕੋਫੋਨ ਪਾਇਲਟ ਸਕੀਮ ਦਾ ਕੀਤਾ ਐਲਾਨ, ਬਿਨੈਕਾਰ ਕਰ ਸਕਣਗੇ Study Permit ਅਪਲਾਈ। Ontario ਦੇ ਸਿਹਤ ਮੰਤਰੀ ਸਿਲਵੀਆ ਜੋਨਸ ਨੇ ਲਿਆ ਵੱਡਾ ਫੈਸਲਾ, ਸਕੂਲਾਂ ਤੇ ਚਾਈਲਡ ਕੇਅਰ ਸੈਂਟਰਾਂ ਦੇ ਨੇੜੇ ਨਹੀਂ ਬਣਨਗੇ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ। ਕੱਲ੍ਹ ਤੋਂ ਸ਼ੁਰੂ ਹੋ ਸਕਦੀ ਹੈ ਰੇਲ ਕਾਮਿਆਂ ਦੀ ਹੜਤਾਲ, ਕੰਪਨੀਆਂ ਨੇ ਟਰੱਕਿੰਗ ਕੰਪਨੀਆਂ ਵੱਲ ਮੋੜਿਆ ਮੂੰਹ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।